Waheguru Sahib ji. ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ, ਕਹੋ ਨਾਨਕ ਆਪਨ ਤਰੈ ਔਰਨ ਲੇਤ ਉਧਾਰ। ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਤਿਗੁਰਾਂ ਦੀ ਕਿਰਪਾ ਦੇ ਨਾਲ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਵੈਰਾਗਮਈ ਬਾਣੀ salok mahala ٩ ਦੀ santhya ਬਾਵੀਂ ਪੌੜੀ ਤੋਂ ਸਰਵਣ ਕਰਕੇ ਲਾਹਾ ਪ੍ਰਾਪਤ ਕਰਾਂਗੇ। ਵਾਹਿਗੁਰੂ ਸਾਹਿਬ ਜੀ। ਜੋ ਪ੍ਰਾਨੀ, ਪ੍ਰਾਨੀ ਪੱਪੇ ਕੰਨਾ ਪੈਚ ਅੱਧਾ ਰਾਰਾ ਨੰਨੇ ਬਿਹਾਰੀ ਹੈ, ਪ੍ਰਾਨੀ ਬੋਲਣਾ ਹੈ, ਨਾਣਾ ਲਾ ਕੇ ਪ੍ਰਾਣੀ ਨਹੀਂ ਬੋਲਣਾ, ਛੇਤੀ ਬੋਲਣਾ ਹੈ, ਕਿਉਂਕਿ ਪੱਪੇ ਦੇ ਪੈਰ ਵਿੱਚ ਅੱਧਾ ਰਾਰਾ ਲੱਗਾ ਹੋਇਆ ਹੈ। ਪ੍ਰਾਨੀ ਇੱਥੇ ਜਮਕੀ ਲਾਵਾਂਗੇ। ਮਮਤਾ ਪੋਲਾ ਬੋਲਣਾ, ਤਜੈ ਪੋਲਾ ਬੋਲਣਾ, ਲੋਭ ਭੱਬਾ ਭਾਰਾ ਬੋਲਣਾ, ਮੋਹ ਆਹਾ ਮੁਕਤਾ ਬੋਲਣਾ, ਮੋਹ ਅਹੰਕਾਰ ਐੜਾ ਹਾਹੇ ਟਿੱਪੇ ਅਹੰ ਬੋਲ ਕੇ ਵਿੱਚ ਡੈਸ਼ ਦੇਣੀ ਹੈ, ਕੱਕੇ ਕੰਨਾ ਰਾਰਾ ਕਾਰ ਅਹੰਕਾਰ, ਇਸ ਤਰ੍ਹਾਂ ਬੋਲਣਾ ਹੈ। ਕਹੋ ਨਾਨਕ ਇੱਥੇ ਜਮਕੀ ਆਪਨ ਨੰਨਾ ਤਰੈ ਸਾਰੇ ਦਲਾਵਾਂ ਇੱਥੇ ਵਿਸ਼ਰਾਮ, ਔਰਨ ਐੜਾ ਊੜੇ ਔਂਕੜ ਰਾਰਾ ਨੰਨਾ ਔਰਨ, ਛੇਤੀ ਬੋਲਣਾ ਹੈ, ਔਂਕੜ ਲਾਉਣੀ ਊੜੇ ਦੇ, ਹੋੜਾ ਜਾਂ ਕਨੌੜਾ ਨਹੀਂ ਲਾਉਣਾ, ਔਂਕੜ ਲਾ ਕੇ ਬੋਲਣਾ ਹੈ। ਲੇਤ ਉਧਾਰ, ਉਧਾਰ ਭਾਰਾ ਬੋਲਿਆ ਜਾਵੇਗਾ। ਜਿਉ ਸੁਪਨਾ ਅਰ ਪੇਖਣਾ ਇੱਥੇ ਵਿਸ਼ਰਾਮ, ਐਸੇ ਜਾਗ ਪੋਲਾ ਬੋਲਣਾ, ਕਉ ਜਾਨ ਨੰਨੇ ਸਿਹਾਰੀ ਹੈ, ਇਨ ਮੈਂ ਇੱਥੇ ਜਮਕੀ, ਕਛ ਸਾਚੂ ਨਹੀਂ ਇੱਥੇ ਵਿਸ਼ਰਾਮ, ਨਾਨਕ ਇੱਥੇ ਠਮਕੀ, ਬਿਨ ਭਗਵਾਨ ਨੇਸ ਪੋਲਾ ਬੋਲਣਾ, ਦਿਨ ਇੱਥੇ ਜਮਕੀ, ਮਾਇਆ ਕਾਰਨੇ ਨੰਨੇ ਲਾ ਇੱਥੇ ਵਿਸ਼ਰਾਮ, ਪ੍ਰਾਨੀ ਨੰਨੇ ਬਿਹਾਰੀ ਲੱਗੀ ਹੈ, ਨਾਣਾ ਨਹੀਂ ਬੋਲਣਾ, ਪ੍ਰਾਨੀ ਡੋਲਤ ਨੀਤ ਕੋਟਨ ਮੈਂ ਨਾਨਕ ਇਥੇ ਜਮਕੀ। ਕੋ ਕੱਕੇ ਹੋੜਾ ਕੋ ਲੰਮਾ ਕਰਕੇ ਬੋਲਣਾ ਹੈ। ਊੜੇ ਦਲੈਂਕੜ ਊ, ਇਹ ਵੀ ਲੰਮਾ ਕਰਕੇ ਬੋਲਣਾ ਹੈ। ਕੋ ਇਸ ਤਰ੍ਹਾਂ ਬੋਲਣਾ ਹੈ। ਇੱਥੇ ਵਿਸ਼ਰਾਮ। ਨਾਰਾਇਣ ਨੰਨਾ ਬੋਲਣਾ ਹੈ, ਨਾਣਾ ਨਹੀਂ ਲਾਉਣਾ। ਜਿਹ ਜੱਜੇ ਸਿਆਰੀ ਆਹਾ ਮੁਕਤਾ ਜਿਹ। ਚੀਤ ਜੈਸੇ ਇੱਥੇ ਜਮਕੀ। ਜਾਲ ਪੋਲਾ ਬੋਲਣਾ ਹੈ। ਬੋਧ ਬੋਧਾ ਇਕੱਠਾ ਬੋਲਣਾ ਹੈ, ਪੋਲਾ ਬੋਲਣਾ ਹੈ ਦੱਦੇ ਦੇ ਨਾਲ। ਇੱਥੇ ਵਿਸ਼ਰਾਮ। ਉਪਜੈ ਊੜੇ ਔਂਕੜ ਉੱਤੇ ਅਧਕ ਪੱਪਾ ਜੱਜੇ ਦਲਾਵਾਂ ਉਪਜੈ। ਬਿਨਸੈ ਨੀਤ ਜਾਗ ਪੋਲਾ ਬੋਲਣਾ। ਰਚਨਾ ਤੈਸੇ ਰਚੀ, ਰਚੀ ਪੋਲਾ ਬੋਲਣਾ ਹੈ। ਕਹੋ ਨਾਨਕ ਇੱਥੇ ਠਮਕੀ। ਸੁਨ ਨੰਨਾ ਮੀਤ ਪ੍ਰਾਨੀ ਕਛੂ ਨ ਚੇਤਈ, ਇੱਥੇ ਵਿਸ਼ਰਾਮ। ਪ੍ਰਾਨੀ ਤੇ ਜਮਕੀ ਲਾਵਾਂਗੇ। ਕਛੂ ਨਾ ਚੇਤਈ ਇੱਥੇ ਵਿਸ਼ਰਾਮ ਲਾਵਾਂਗੇ। ਮਾਦ ਦੱਦੇ ਦੇ ਨਾਲ ਪੋਲਾ ਬੋਲਣਾ ਹੈ। ਮਾਇਆ ਕੈ ਅੰਧ ਕਹੋ ਨਾਨਕ ਇਥੇ ਜਮਕੀ। ਬਿਨ ਹਰ ਭਜਨ, ਭਜਨ ਪੋਲਾ ਬੋਲਣਾ ਹੈ। ਇੱਥੇ ਵਿਸ਼ਰਾਮ। ਪਰਤ ਤਾਹੇ ਜਾਮ ਪੋਲਾ ਬੋਲਣਾ ਹੈ। ਫੰਦ ਧੱਦੇ ਦੇ ਨਾਲ ਭਾਰਾ ਬੋਲਣਾ ਹੈ। ਜੋ ਜੱਜਾ ਊੜੇ ਔਂਕੜ ਜੋ, ਇੱਥੇ ਆਪਾਂ ਜਮਕੀ ਲਾਉਣੀ ਹੈ। ਸੁਖ ਕਉ ਕੱਕਾ ਊੜੇ ਔਂਕੜ ਕਉ ਛੇਤੀ ਬੋਲਣਾ ਹੈ। ਚਾਹੈ ਸਦਾ, ਸਦਾ ਪੋਲਾ ਬੋਲਣਾ। ਇੱਥੇ ਵਿਸ਼ਰਾਮ। ਸਰਨ ਨੰਨਾ RAM ਕੀ ਲੇਹ ਹਾਹਾ ਮੁਕਤਾ, ਲੇਹ ਲੱਲੇ ਲਾ ਲੰਮਾ ਕਰਕੇ ਬੋਲਣਾ, ਹਾਹਾ ਮੁਕਤਾ ਲੇਹ। ਕਹੋ ਨਾਨਕ ਇਥੇ ਜਮਕੀ। ਸੁਨ ਰੇ ਮਨਾ ਇੱਥੇ ਵਿਸ਼ਰਾਮ। ਦੁਰਲੱਭ ਦੱਦੇ ਔਂਕੜ ਰਾਰਾ ਲੱਲੇ ਅਧਕ ਭੱਬਾ ਦੁਰਲੱਭ, ਇਹ ਭਾਰਾ ਬੋਲਿਆ ਜਾਵੇਗਾ। ਮਾਨੁਖ ਮੰਮੇ ਕੰਨਾ ਨੰਨੇ ਔਂਕੜ ਉੱਤੇ ਅਧਕ ਖੱਖਾ ਮਾਨੁਖ। ਦੇਹ ਦੱਦੇ ਲਾਂ ਲੰਮਾ ਕਰਕੇ ਬੋਲਣਾ, ਹਾਹਾ ਮੁਕਤਾ ਦੇਹ ਲੰਮਾ ਕਰਕੇ ਬੋਲਣਾ ਹੈ।
ਜੋ ਸੁਖ ਕੋ ਚਾਹੈ ਸਦਾ ਸਰਨ RAM ਕੀ ਲੇਹ, ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।